ਹਾਂ। ਮੈਂ ਵੀ ਕਹਾਂ ਮੈਂ ਵੀ ਜਪਦਾ ਤੇ ਜਪਾਉਂਦਾ, ਪਰ ਮੈਨੂੰ ਵਿਘਨ ਰੁਕਾਵਟਾਂ ਕਿਉਂ ਆਉਂਦੀਆਂ ਨੇ? ਗੱਲ ਹੈ ਬੜੀ ਪਿਆਰੀ। ਇੱਕ ਤੇ ਜਿਹੜਾ ਨਹੀਂ ਪਰਮੇਸ਼ਰ ਨਾਲ ਜੁੜਿਆ, ਉਹਨੂੰ ਵਿਘਨ ਰੁਕਾਵਟਾਂ ਤੇ ਆਉਣਗੀਆਂ ਹੀ। ਮੈਂ ਵੀ ਜਪ ਰਿਹਾ, ਤੁਸੀਂ ਵੀ ਜਪ ਰਹੇ ਹੋ, ਅਸੀਂ ਵੀ ਨਿਤਨੇਮ ਕਰ ਰਹੇ ਹਾਂ, ਤੁਸੀਂ ਵੀ ਕਰ ਰਹੇ ਹੋ, ਫਿਰ ਸਾਨੂੰ ਫਿਰ ਵੀ ਕਿਉਂ ਆਈ ਜਾਂਦੀਆਂ ਨੇ? ਇਹ ਸਵਾਲ ਹੈ। ਇਹਦੇ ਬਾਰੇ ਆਪਾਂ ਮਹਾਰਾਜ ਤੋਂ ਪੁੱਛ ਰਹੇ, ਮਹਾਰਾਜ ਜੀ ਫਿਰ ਆਪਾਂ ਸਭ ਕੁਝ ਕਰਦੇ ਹਾਂ, ਫਿਰ ਕੋਈ ਨਾ ਕੋਈ ਰੁਕਾਵਟ ਆ ਜਾਂਦੀ ਹੈ, ਕਿਉਂ ਆਉਂਦੀ ਹੈ? ਮਹਾਰਾਜ ਕਹਿੰਦੇ ਪੁੱਤ ਸੁਣ ਬੜੇ ਧਿਆਨ ਨਾਲ, ਗੁੱਸਾ ਵੀ ਨਹੀਂ ਕਰਨਾ, ਤੈਨੂੰ ਸੁਣਾਉਣਾ ਵੀ ਹੈ। ਮਹਾਰਾਜ ਕਹਿੰਦੇ ਮਹਾਰਾਜ ਕਹਿੰਦੇ ਤੂੰ ਪੜ੍ਹਦਾ ਵੀ ਹੈ, ਪੜ੍ਹਾਉਂਦਾ ਵੀ ਹੈ, ਸੁਣਦਾ ਵੀ ਹੈ, ਸੁਣਾਉਂਦਾ ਵੀ ਹੈ, ਜਪਦਾ ਵੀ ਹੈ, ਸਭ ਕੁਝ ਕਰਦਾ ਹੈ ਇਨਸਾਨ, ਪਰ ਮਨ ਕਰ ਕਬਹੂ ਨਾ ਹਰ ਗੁਣ ਗਾਇਓ। ਤੂੰ ਅੰਦਰੋਂ ਭਿੱਜ ਕੇ ਨਹੀਂ ਕਰਦਾ, ਤੂੰ ਅੰਦਰੋਂ ਪ੍ਰੇਮ ਤੇ ਸ਼ਰਧਾ ਵਿਰਾਗ ਤੜਫ ਨਾਲ ਨਹੀਂ ਕਰਦਾ। ਤਾਂ ਕਰਕੇ ਜਿਹੜੀ ਉਹ ਚੀਜ਼ ਹੈ, ਕਈ ਵਾਰ ਇੱਕ ਘੰਟਾ ਪੀਰੀਅਡ ਲੱਗਦਾ, ਪੀਰੀਅਡ ਲੱਗਦਾ ਜਾਂ ਚਾਲੀ ਮਿੰਟ ਬੱਚਿਆਂ ਦਾ ਕਲਾਸ ਵਿੱਚ ਲੱਗਦਾ, ਕਈਆਂ ਨੂੰ ਪੂਰੀ ਸਮਝ ਆ ਜਾਂਦੀ ਹੈ, ਕਈਆਂ ਨੂੰ ਇੱਕ ਅੱਖਰ ਨਹੀਂ ਸਮਝ ਆਉਂਦਾ। ਮੈਂ ਵੀ ਉਹਨਾਂ ਦੇ ਵਿੱਚੋਂ ਹੀ ਹਾਂ। ਕਈ ਵਾਰ ਸਾਨੂੰ ਸਭ ਕੁਝ ਸਮਝ ਲੱਗ ਜਾਂਦਾ ਸੀ, ਕਈ ਵਾਰ ਔਖੇ ਸਵਾਲ ਇੱਕ ਅੱਖਰ ਨਹੀਂ ਸਮਝ ਲੱਗ ਜਾਂਦਾ।